ਹਾਂਜੀ, ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੁਹਾਨੂੰ ਦਿਖਾਉਂਦੇ ਹਾਂ, ਕੁਛ ਦਿਨ ਪਹਿਲਾਂ ਆਪਾਂ ਸਰ੍ਹੋਂ ਦੀ ਰੌਣੀ ਲਾਈ ਸੀ, ਮੂੰਗੀ ਵਢਾਈ ਸੀ ਤੇ ਬਹੁਤ ਨੁਕਸਾਨ ਹੁੰਦਾ ਜੀ। ਮੈਂ ਉਹਦੇ ਨਾਲ ਮਸ਼ੀਨ ਨਾਲ ਵਢਾਈ ਦਾ ਬੀਟੀਆਈ ਪਾੜੇ ਤੇ, ਜਾਂ ਤਾਂ ਸਰ੍ਹੋਂ ਵਾਲੇ ਪਾੜੇ ਤੇ ਬੀਜੋ ਫੇਰ ਨਹੀਂ ਹੁੰਦਾ, ਤੇ ਜਾਂ ਹੱਥੀਂ ਵਢਾਓ। ਆਪਾਂ ਚਾਲੀ ਪੰਤਾਲੀ ਕਿੱਲੋ ਕਣਕ ਪਾਉਂਦੇ, ਕਣਕ ਦਾ ਬੀਜ ਪਾਉਂਦੇ ਹਾਂ ਤੇ ਛੇ ਇੰਚੀ ਤੇ ਪਾੜਾ ਹੁੰਦਾ, ਉਹ ਨਹੀਂ ਇੰਨੀ ਸੰਘਣੀ ਉੱਗਰਦੀ। ਮੰਨ ਲਓ ਕਿ ਕਿੰਨਾ ਕਿਹੋ ਜਿਹਾ ਦਾਣਾ ਹੁੰਦਾ ਤੁਸੀਂ ਤੇ ਕਿੰਨਾ ਬੀਜ ਪਾਉਂਦੇ ਆ ਆਪਦੇ ਜਾਣੇ। ਇਹ ਦੇਖ ਲਓ ਤੁਸੀਂ, ਮੇਰੇ ਮਨ ਮੇਰਾ ਮੰਨਣਾ ਕਿ ਕੁਆਂਟਲ ਆਰਾਮ ਨਾਲ ਇਕੱਠੇ ਫਲੀ ਜਿੱਥੇ ਡਿੱਗੀ ਇਕੱਠੀ ਫਲੀਆਂ ਉੱਗਰੀਆਂ ਵੇਖੋ ਇੰਨਾ ਇੰਨਾ। ਤੁਹਾਨੂੰ ਚਾਰੇ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਦਾ ਵਾਹਨ 'ਚ ਕਿ ਹਰੇ ਬਾਈ ਮਾਰੀ ਜਾਂਦਾ ਵਾਹਨ, ਵੇਖੋ ਚੌਂਕੀ ਜਾਂਦਾ ਐ ਪਈ ਹੈ ਮੂੰਗੀ ਖਿਲਰੀ ਵਾਹਨ ਦੇ ਵਿੱਚ। ਤੇ ਸਾਡਾ ਤਨਵੀਰ ਛੋਟਾ ਕਿਸਾਨ ਆਇਆ ਸੀ, ਇਹ ਕਹਿੰਦਾ ਪਾਪਾ ਆਪਾਂ ਇੱਥੇ ਮੂੰਗੀ ਫੇਰ ਬੀਜਤੀ ਕੇ? ਮੈਂ ਆਖਿਆ ਨਹੀਂ ਪੁੱਤ, ਇਹ ਮਸ਼ੀਨ ਨਾਲ ਵਢਾਉਂਦੇ ਜਦੋਂ ਪਿੱਛੇ ਸਿੱਟਾ ਦਿੰਦੀਆਂ ਜਾਂ ਕਿਵੇਂ ਨਾ ਕਿਵੇਂ ਦਾਗੀ ਹੋਈਆਂ ਜਾਂ ਕੁਛ ਵੀ ਹੋਇਆ। ਤੇ ਜ਼ਿਮੀਂਦਾਰ ਨੂੰ ਜੀ ਸਾਰੇ ਪਾਸੇ ਨੁਕਸਾਨ ਹੀ ਨੁਕਸਾਨ ਹੋਇਆ ਐਤਕੀ। ਪਹਿਲਾ ਨੰਬਰ ਨਿਕਲੀ ਨਹੀਂ, ਦੂਜਾ ਨੰਬਰ ਰੇਟ ਨੇ ਮਾਰਤੇ, ਤੀਜਾ ਨੰਬਰ ਨਿਕਲੀ ਤਾਂ ਸੱਤਰ ਕਿੱਲੋ ਆਪਾਂ ਸਪਰੇਆਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ ਕਰਤੀਆਂ ਕਿੱਲੇ ਦੀਆਂ। ਬਹੁਤ ਵੱਡੇ ਪੱਧਰ 'ਤੇ ਹੀ ਨੁਕਸਾਨ ਹੋਇਆ ਜੀ, ਥੋੜ੍ਹੀ ਗੱਲ ਨਹੀਂ ਹੋਈ ਮੰਨ ਲਓ ਨੁਕਸਾਨ ਆਈ ਕਿ ਮੇਰਾ ਮੰਨਣਾ ਇਹਦਾ ਕੁਆਂਟਲ ਦਾ ਆਰਾਮ ਨਾਲ ਹੈ ਜੀ। ਤੇ ਤੁਸੀਂ ਕਾਹਲ ਨਾ ਕਰਿਆ ਕਰੋ ਇੱਕ ਤਾਂ, ਜਾਂ ਮੰਨ ਲਓ ਬੀ ਟੀ ਆਈ ਪਾੜੇ 'ਤੇ ਬੀਜਦੇ ਹਾਂ ਤਾਂ ਆਪਾਂ ਹੱਥੀਂ ਵਢਾਇਆ ਕਰੋ, ਕੋਈ ਫਰਕ ਨਹੀਂ ਪੈਂਦਾ। ਦੋ ਚਾਰ ਦਿਨਾਂ ਨੂੰ ਮੌਸਮ ਵੇਖ ਲਿਆ ਕਰੋ। ਹੱਥੀਂ ਵਢਾਈ ਦਾ ਵੀ ਇੰਨਾ ਨੁਕਸਾਨ ਨਹੀਂ ਹੋਣਾ ਜੀ। ਇਹ ਆਪਣਾ ਕੋਈ ਮਾੜਾ ਮੋਟਾ ਮੀਂਹ ਆਉਂਦਾ ਜਾਂ ਕਣੀਆਂ ਆਉਂਦੀਆਂ ਇਕੱਠੀ ਹੁੰਦੀ ਹੈ ਅਤੇ ਆਪਾਂ ਉੱਥੋਂ ਹੂੰ ਹੀ ਲੈਂਦੇ ਹਾਂ, ਉਹਦਾ ਨੁਕਸਾਨ ਨਹੀਂ ਇੰਨਾ ਹੁੰਦਾ। ਇਹ ਜ਼ਿਆਦਾ ਨੁਕਸਾਨ ਹੋਇਆ ਜੀ। ਕੁਆਂਟਲ ਦਾ ਛਿੱਟਾ ਦੇ ਦਈਏ ਮੇਰੇ ਹਿਸਾਬ 'ਚ ਤਾਂ ਵੀ ਨਹੀਂ ਇੰਨੀ ਉੱਗਰਦੀ ਜਿੰਨੀ ਇਹ ਪਈ ਹੈ। ਪਰ ਇਹ ਕਿਸੇ ਦੇ ਵੱਸ ਦਾ ਰੋਗ ਨਹੀਂ, ਕੁਛ ਤਾਂ ਐਤਕੀ ਦਾਗੀ ਵੀ ਹੋ ਗਈਆਂ ਸੀਗੀਆਂ। ਚਲੋ ਜਿੰਨੀ ਨਿਕਲੀ ਹੈ ਸੁੱਖ ਦੇ ਥਾਂ ਲਾਵੇ ਜੀ। ਅਤੇ ਗਾਂਹ ਤੋਂ ਅਕਲ ਆ ਗਈ। ਜ਼ਿਮੀਂਦਾਰ ਨੂੰ ਅਕਲ ਕੰਮ ਕਰਨ ਤੋਂ ਬਾਅਦ ਆਉਂਦੀ ਹੈ, ਹੋਰ ਕਿਸੇ ਕੌਮ ਨੂੰ ਕੰਮ ਕਰਨ ਤੋਂ ਪਹਿਲਾਂ ਆਉਂਦੀ ਹੈ। ਬਸ ਆਹੀ ਫਰਕ ਹੈ। ਹੁਣ ਸਾਲ ਨੂੰ ਪਤਾ ਲੱਗ ਗਿਆ ਕਿ ਕਿਵੇਂ ਕਰਨੀ ਹੈ ਕਿਵੇਂ ਨਹੀਂ। ਅਤੇ ਸਰ੍ਹੋਂ ਦੀ ਬਿਜਾਈ ਕਰਾਂਗੇ ਇੱਥੇ ਹੁਣ, ਹੁਣ ਵਾਹਾਂਗੇ ਦੂਜੀ ਵਾਰ। ਬਹੁਤ ਨੁਕਸਾਨ ਹੋਇਆ, ਮੇਰਾ ਜੀਅ ਦੁਖਦਾ ਜੀ। ਹੁਣ ਖੇਤ ਆ ਕੇ ਵੇਖਦੇ ਹਾਂ ਤਾਂ ਕਿ ਆਹ ਕੀ ਕਰ ਲਿਆ, ਇੰਨਾ ਨੁਕਸਾਨ ਹੋ ਗਿਆ ਯਾਰ। ਆਪਾਂ ਇੱਦੋਂ ਤਾਂ ਹੱਥੀਂ ਵਢਾ ਲੈਂਦੇ ਚੰਗਾ ਸੀਗਾ। ਛੇ ਮਹੀਨਿਆਂ ਦੀ ਸਾਂਭੀ ਹੁੰਦੀ ਹੈ ਫਸਲ ਅਤੇ ਆਪਾਂ ਆਪ ਆਪਦੇ ਹੱਥੀਂ ਐਂ ਕਰ ਲੈਂਦੇ ਹਾਂ, ਪਰ ਪਤਾ ਨਹੀਂ ਸੀ ਵਾਹਿਗੁਰੂ ਜੋ ਹੋ ਗਈ ਐਤਕੀ। ਤੁਹਾਨੂੰ ਹਰੇ ਬਾਈ ਦੀਂਹਦੀ ਹੋਊਗੀ ਇਹ ਐਂ ਹੋਇਆ ਜੀ ਕੰਮ ਸਿਸਟਮ। ਆ ਵੇਖਿਆ ਹੁਣ ਇੱਥੇ ਆਪਾਂ ਜਮਾਂ ਰਿਐਲਿਟੀ 'ਚ ਦਿਖਾਈ ਹੈ ਕਿ ਐਂ ਨੁਕਸਾਨ ਹੁੰਦਾ ਜ਼ਿਮੀਂਦਾਰ ਦਾ। ਇੱਥੇ ਕਹਿਰਾ ਮੱਕੇ ਦਾ ਬੀਜਣਾ ਤੇ ਇੱਥੇ ਪੱਟੀ ਗਈ ਸਾਰੀ। ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਮਸ਼ੀਨਾਂ ਨੇ ਮਸ਼ੀਨਾਂ ਨੇ ਕੀ ਆਏ ਮੂੰਗੀ ਦਾ ਦਾਗੀ ਦੂਗੀ ਕਾਰਨ ਨੁਕਸਾਨ ਜ਼ਿਆਦਾ ਹੋਇਆ, ਹੱਥਾਂ 'ਤੇ ਵਢਾ ਲਈ, ਆਹ ਮਸ਼ੀਨ ਨਾਲ ਵਢਾ ਲਈ, ਪਤਾ ਨਹੀਂ ਸੀ, ਭੁਲੇਖੇ 'ਚ ਰਹਿ ਗਏ, ਆਪਣੇ ਐਂ ਹੋ ਗਿਆ ਜੀ। ਵੀਡੀਓ ਕਿਵੇਂ ਲੱਗੀ, ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਸ਼ੇਅਰ ਵੀ ਕਰਿਓ ਕਿ ਗਾਂਹ ਤੋਂ ਇਹ ਆਪਣੀ ਬੀ ਟੀ ਆਈ ਪਾੜੇ ਤੇ ਹੱਥੀਂ ਵਢਾਓ, ਕੁਛ ਵੀ ਫਰਕ ਨਹੀਂ ਪੈਂਦਾ, ਇੰਨਾ ਨੁਕਸਾਨ ਫੇਰ ਵੀ ਨਹੀਂ ਹੁੰਦਾ। ਤੇ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ, ਫੋਲੋ, ਸਪੋਰਟ ਜ਼ਰੂਰ ਕਰੋ ਜੀ। ਪਿੰਡ ਰੜਿਆ ਤੋਂ ਬੋਲ ਰਿਹਾ ਮੈਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ ਜੀ।